ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਕੱਲ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਮੀਡੀਆ ਦੇ ਸਾਹਮਣੇ ਮਾਫੀ ਮੰਗਣ ਤੋਂ ਬਾਅਦ ਇੱਕ ਬਹੁਤ ਹੀ ਵਧੀਆ ਜੋ ਗੱਲ ਕਹੀ ਹੈ ਕਿ ਸਾਨੂੰ ਇੱਕਮਿਕ ਹੋ ਕੇ ਉਹਨਾਂ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ ਜੋ ਲੋਕ ਆਪਣਾ ਧਰਮ ਪਰਿਵਰਤਨ ਕਰਨ 'ਚ ਲੱਗੇ ਹੋਏ ਨੇ। ਤੇ ਦਾਸ ਨੇ ਚਾਰ ਲਾਈਨਾਂ ਲਿਖੀਆਂ ਨੇ, ਵੀਡੀਓ ਲਾਸਟ ਤੱਕ ਦੇਖਣਾ, ਜ਼ਰੂਰ ਸੁਣਨਾ। ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਦਾਸ ਨੂੰ ਅਣਜਾਣ ਸਮਝ ਕੇ ਮਾਫ ਕਰਨਾ। ਹੋ ਭੁੱਲ ਜਾਓ ਜਾਤਾਂ ਪਾਤਾਂ ਨੂੰ, ਕੱਢ ਮਨ ਵਿੱਚ ਦਿਓ ਹੰਕਾਰ ਲੋਕੋ। ਭੁੱਲ ਜਾਓ ਜਾਤਾਂ ਪਾਤਾਂ ਨੂੰ, ਕੱਢ ਮਨਾਂ ਵਿੱਚ ਦਿਓ ਹੰਕਾਰ ਲੋਕੋ। ਬੀਜ ਬੋ ਨਾ ਕੋਈ ਨਫ਼ਰਤ ਵਾਲਾ, ਆਜੋ ਸਭ ਨੂੰ ਕਰੀਏ ਪਿਆਰ ਲੋਕੋ। ਹੋ ਕਈ ਚੋਗ ਖਿਲਾਰੀ ਜਾਂਦੇ ਨੇ, ਹੋ ਕਈ ਚੋਗ ਖਿਲਾਰੀ ਜਾਂਦੇ ਨੇ, ਪਾ ਕੇ ਲਾਲਚ ਦਾ ਦਾਣਾ। ਹੋ ਯਾਦ ਕਰ ਲਿਓ ਓ ਕੁਰਬਾਨੀ ਨੂੰ, ਓ ਪੁੱਤਰਾਂ ਦੇ ਦਾਨੀ ਨੂੰ, ਕਿਉਂ ਬਦਲ ਰਹੇ ਹੋ ਬਾਣਾ। ਯਾਦ ਕਰਿਓ ਓ ਕੁਰਬਾਨੀ ਨੂੰ, ਓ ਸਰਬੰਸ ਦਾਨੀ ਨੂੰ, ਕਿਉਂ ਬਦਲ ਰਹੇ ਹੋ ਬਾਣਾ। ਹੋ ਤੱਤੀਆਂ ਤਵੀਆਂ ਤੇ ਬੈਠੇ ਗੁਰੂ ਜੀ, ਕਈ ਬੰਦ ਬੰਦ ਕਟਵਾਏ। ਉਹ ਵਿੱਚ ਸਰਹੰਦ ਦੇ ਨਿੱਕੀਆਂ ਜਿੰਦਾਂ ਨੀਹਾਂ ਵਿੱਚ ਚਿਣਵਾਏ। ਨਾ ਕੋਈ ਲਾਲਚ ਦੇ ਵਿੱਚ ਆਏ, ਜ਼ਾਲਮ ਅੱਗੇ ਨਾ ਘਬਰਾਏ। ਆਖਰੀ ਫਤਿਹ ਬਲਾ ਦਾਦੀ ਨੂੰ, ਕਹਿੰਦੇ ਹੁਣ ਵਾਪਸ ਨਹੀਂ ਆਣਾ। ਉਹ ਕਈ ਚੋਗ ਖਿਲਾਰੀ ਜਾਂਦੇ ਨੇ, ਪਾ ਕੇ ਲਾਲਚ ਦਾ ਦਾਣਾ। ਨਾ ਭੁੱਲਿਓ ਕੁਰਬਾਨੀ ਨੂੰ, ਓ ਪੁੱਤਰਾਂ ਦੇ ਦਾਨੀ ਨੂੰ। ਨਾ ਭੁੱਲ ਜਾਇਓ ਕੁਰਬਾਨੀ ਨੂੰ, ਓ ਪੁੱਤਰਾਂ ਦੇ ਦਾਨੀ ਨੂੰ, ਕਿਉਂ ਬਦਲੀ ਜਾਂਦੇ ਹੋ ਬਾਣਾ। ਉਹ ਕਈ ਚੋਗ ਖਿਲਾਰੀ ਜਾਂਦੇ ਨੇ, ਪਾ ਕੇ ਲਾਲਚ ਦਾ ਦਾਣਾ। ਹਾਏ ਬੇਨਤੀ ਹੈ ਜਥੇਬੰਦੀਆਂ ਨੂੰ, ਕੋਈ ਵੱਖਰੀ ਮੁਹਿੰਮ ਚਲਾਓ। ਹਰ ਪਿੰਡ ਪਿੰਡ ਵਿੱਚ ਗੁਰਾਂ ਦੇ ਨਾਂ ਤੇ ਕੋਈ ਵਧੀਆ ਸਕੂਲ ਬਣਾਓ। ਬੇਰੁਜ਼ਗਾਰਾਂ ਨੂੰ ਰੋਜ਼ਗਾਰ ਲਾਓ, ਐਡਮਿਸ਼ਨ ਫੀਸਾਂ ਤੇ ਵੀ ਨੱਥ ਪਾਓ। ਇੱਕੋ ਹੀ ਗੁਰੂ ਘਰ ਹੋਵੇ ਪਿੰਡ ਵਿੱਚ, ਵਾਪਸ ਆ ਜੇ ਭੁੱਲਿਆ ਨ ਜਾਣਾ। ਕਈ ਚੋਗ ਖਿਲਾਰੀ ਜਾਂਦੇ ਨੇ, ਦੇ ਕੇ ਲਾਲਚ ਦਾ ਦਾਣਾ। ਪਰ ਭੁੱਲਿਓ ਨਾ ਕੁਰਬਾਨੀ ਨੂੰ, ਉਹ ਪੁੱਤਰਾਂ ਦੇ ਦਾਨੀ ਨੂੰ।
ਪਰ ਭੁੱਲਿਓ ਨਾ ਕੁਰਬਾਨੀ ਨੂੰ, ਉਹ ਪੁੱਤਰਾਂ ਦੇ ਦਾਨੀ ਨੂੰ, ਕਿਉਂ ਬਦਲ ਰਹੇ ਹੋ ਬਾਣਾ? ਕਈ ਚੋਗ ਖਿਲਾਰੀ ਜਾਂਦੇ ਨੇ ਦੇ ਕੇ ਲਾਲਚ ਦਾ ਦਾਣਾ। ਜੱਸ ਬਾਈ ਇਹ ਅਰਜ਼ ਕਰੇ, ਹਾਏ ਜੱਸ ਬਾਈ ਇਹ ਅਰਜ਼ ਕਰੇ, ਕੋਈ ਨਸ਼ਿਆਂ ਨੂੰ ਹੱਥ ਨਾ ਲਾਵੇ। ਇਹ ਅਰਜ਼ ਕਰੇ, ਨਾ ਕੋਈ ਨਸ਼ਿਆਂ ਦੇ ਨੇੜੇ ਜਾਵੇ। ਹਾਏ ਜੱਸ ਬਾਈ ਇਹ ਅਰਜ਼ ਕਰੇ, ਕੋਈ ਨਸ਼ਿਆਂ ਨੂੰ ਹੱਥ ਨਾ ਲਾਵੇ, ਭ੍ਰਿਸ਼ਟਾਚਾਰੀ ਵੀ ਖਤਮ ਹੋ ਜਾਵੇ, ਮੁੜ ਰੰਗਲਾ ਪੰਜਾਬ ਬਣ ਜਾਵੇ, ਕਿਸੇ ਦਾ ਘਰ ਦਾ ਦੀਪਕ ਨਾ ਬੁੱਝ ਜਾਵੇ। ਹਾਏ ਖਾਲੀ ਹੱਥ ਹੋਏ ਗਿਆ ਸਿਕੰਦਰ, ਆਖਰ ਸਭ ਨੇ ਇੱਕ ਇੱਕ ਕਰ ਤੁਰ ਜਾਣਾ। ਉਹ ਪਰ ਕਈ ਚੋਗ ਖਿਲਾਰੀ ਜਾਂਦੇ ਨੇ ਪਾ ਕੇ ਲਾਲਚ ਦਾ ਦਾਣਾ। ਪਰ ਭੁੱਲਿਓ ਨਾ ਕੁਰਬਾਨੀ ਨੂੰ, ਉਹ ਪੁੱਤਰਾਂ ਦੇ ਦਾਨੀ ਨੂੰ, ਕਿਉਂ ਲਾਲਚ ਦੇ ਵਿੱਚ ਆ ਕੇ ਯਾਰੋ ਬਦਲੀ ਜਾਂਦੇ ਹੋ ਬਾਣਾ? ਕਈ ਚੋਗ ਖਿਡਾਰੀ ਜਾਂਦੇ ਨੇ ਪਾ ਕੇ ਲਾਲਚ ਦਾ ਦਾਣਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਚਾਰ ਲਾਈਨਾਂ ਜੋ ਸ਼ੇਅਰ ਕੀਤੀਆਂ ਨੇ, ਜਰੂਰ ਦੇਖਿਓ ਲਾਸਟ ਤੱਕ ਵੀਡੀਓ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਇੱਕ ਛੋਟੀ ਜੀ ਕੋਸ਼ਿਸ਼ ਹਾਜ਼ਰੀ ਲਗਵਾਈ ਹੈ ਤੇ ਵਾਹਿਗੁਰੂ ਕਰੇ ਸਾਰੇ ਘਰਾਂ ਦੇ ਦੀਪਕ ਜਲਦੇ ਰਹਿਣ, ਕੋਈ ਮਾਰਾ ਮਾਰੀ ਨਾ ਇਸ ਸਾਡੇ ਪੰਜਾਬ ਸੰਸਾਰ 'ਚ ਹੋਵੇ ਤੇ ਖੁਸ਼ੀ ਨਾਲ ਹਰ ਪਰਿਵਾਰ ਦਾ ਜੀ ਖੁਸ਼ੀ ਨਾਲ ਹੱਸੇ ਖੇਡੇ ਵਸੇ ਰਸੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।